ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਫਲਾਈਟ ਕੋਈ ਲੇਟ ਹੁੰਦੀ ਨਾ ਜਾਂ ਰੁਕ ਜਾਂਦੀ, ਪਤਾ ਕੋਈ ਨਹੀਂ ਕਦੋਂ ਆਉਣਾ, ਤੇ ਬੜੇ ਪੈਸੇਂਜਰ ਜਿਹੜੇ ਅੰਦਰ ਬੈਠੇ ਹੁੰਦੇ ਏਅਰਪੋਰਟ 'ਤੇ ਬੜੇ ਪਰੇਸ਼ਾਨ ਹੁੰਦੇ ਵੇ। ਉਹਨਾਂ ਆਪਣੇ ਹਿਸਾਬ ਨਾਲ ਟਾਈਮ ਟੇਬਲ ਬਣਾਇਆ ਹੁੰਦਾ ਵੀ ਦੋ ਘੰਟੇ 'ਚ ਪਹੁੰਚ ਜਾਵਾਂਗੇ, ਤਿੰਨ ਘੰਟੇ 'ਚ ਪਹੁੰਚ ਜਾਵਾਂਗੇ। ਅੱਗੇ ਕੋਈ ਰਿਸ਼ਤੇਦਾਰ ਲੈਣ ਆਏ ਹੁੰਦੇ ਵੇ, ਕਿਸੇ ਨੇ ਸ਼ਾਦੀ ਅਟੈਂਡ ਕਰਨੀ, ਕਿਸੇ ਨੇ ਕੋਈ ਪਾਰਟੀ ਅਟੈਂਡ ਕਰਨੀ ਹੈ, ਕਿਸੇ ਦਾ ਹੋਟਲ ਬੁੱਕ ਹੁੰਦਾ, ਕਿਸੇ ਨੇ ਵਿਦੇਸ਼ ਜਾਣਾ ਹੁੰਦਾ। ਕੋਈ ਕਹਿੰਦਾ ਚਲੋ ਜੀ ਅੰਮ੍ਰਿਤਸਰ ਤੋਂ ਦਿੱਲੀ ਚੱਲਦੇ ਹਾਂ, ਜਾਂ ਦਿੱਲੀ ਤੋਂ ਬੰਬੇ ਚੱਲਦੇ ਹਾਂ, ਜਾਂ ਬੰਬੇ ਤੋਂ ਗੋਆ ਚੱਲਦੇ ਹਾਂ, ਉੱਥੋਂ ਫਲਾਈਟ ਲੈ ਲਾਂਗੇ। ਸਾਰੇ ਪਰੇਸ਼ਾਨ ਹੁੰਦੇ ਵੇ। ਫਿਰ ਪਤਾ ਕੋਈ ਨਹੀਂ ਫਲਾਈਟ ਕਦੋਂ ਚੱਲਣੀ ਹੈ, ਵੀ ਪਰੇਸ਼ਾਨੀ ਹੁੰਦੀ ਹੈ। ਕਿਸੇ ਦੇ ਬੰਦੇ ਕੋਲ ਥੋੜ੍ਹੇ ਪੈਸੇ ਕੋਲ ਹੁੰਦੇ, ਬੰਦਾ ਪੈਸੇ ਲੈ ਕੇ ਨਹੀਂ ਆਇਆ ਹੁੰਦਾ ਨਾਲ, ਉਹ ਕਹਿੰਦਾ ਚਲੋ ਕੋਈ ਨਹੀਂ, ਮੈਂ ਘੰਟੇ ਦੋ ਘੰਟੇ ਉੱਥੇ ਪਹੁੰਚ ਜਾਣਾ। ਇਹ ਦੋਸਤੋ, ਜਿਹੜੇ ਰੋਜ਼ ਆਉਂਦੇ ਜਾਂਦੇ ਉਹਨਾਂ ਨੂੰ ਪਤਾ ਹੁੰਦਾ ਕਿੰਨੀ ਪਰੇਸ਼ਾਨੀ ਹੁੰਦੀ ਹੈ ਜਦੋਂ ਫਲਾਈਟ ਲੇਟ ਹੋ ਜਾਂਦੀ ਹੈ, ਫਿਰ ਪਤਾ ਕੋਈ ਨਹੀਂ ਕਦੋਂ ਫਲਾਈਟ ਚੱਲਣੀ ਹੈ। ਇਸ ਕਰਕੇ ਥੋੜ੍ਹਾ ਬਹੁਤ ਖਿਆਲ ਰੱਖਣਾ ਚਾਹੀਦਾ ਖੁਦ ਵੀ, ਵੀ ਇਹੋ ਜਿਹਾ ਪਰੇਸ਼ਾਨੀ ਕਿਤੇ ਹੋ ਸਕਦੀ ਹੈ। ਖਾਸ ਕਰਕੇ ਇੰਡੀਆ ਵਿੱਚ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਹੈਗਾ। ਜਿਹੜੇ ਲੋਕ ਸਫ਼ਰ ਕਰਦੇ ਉਹਨਾਂ ਨੂੰ ਪਤਾ ਹੈਗਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।